ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਧੇ ਤੌਰ ਤੇ ਅਤੇ ਇੰਟਰਨੈਟ ਦੇ ਰਾਹੀਂ ਇਸ ਚੈਨਲ ਨੂੰ ਦੇਖ ਰਹੀ ਸਮੂਹ ਸਾਧ ਸੰਗਤ ਨੂੰ waheguru ਜੀ ਕਾ khalsa, waheguru ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਮੁੱਚੀ ਸਿੱਖ ਕੌਮ ਜਾਣਦੀ ਹੈ ਕਿ ਸਿੱਖ ਕੈਦੀਆਂ ਦੀ ਰਿਹਾਈ ਦੇ ਮੁੱਦੇ ਨੂੰ ਲੈ ਕੇ ਭੁੱਖ ਹੜਤਾਲ ਉੱਪਰ ਬੈਠੇ ਬਾਪੂ ਸੂਰਤ ਸਿੰਘ ਜੀ ਦੀ ਦਿਨ ਬਦਿਨ ਡਿੱਗਦੀ ਜਾ ਰਹੀ ਸਿਹਤ ਅਤੇ ਸਰੀਰਕ ਕਮਜ਼ੋਰੀ ਨੇ ਉਹਨਾਂ ਦੀ ਹਾਲਤ ਨੂੰ ਭਾਵੇਂ ਜਰਜਰਾ ਕਰ ਦਿੱਤਾ ਹੈ, ਪਰ ਉਹਨਾਂ ਦੀ ਮਾਨਸਿਕ ਹਾਲਤ ਦ੍ਰਿੜ ਅਤੇ ਚੜ੍ਹਦੀ ਕਲਾ ਵਿੱਚ ਹਨ। ਪਰ ਪੰਜਾਬ ਸਰਕਾਰ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ, ਸਿੱਖ ਕੈਦੀਆਂ ਦੀ ਰਿਹਾਈ ਨੂੰ ਅਣਗੌਲਿਆਂ ਕਰ ਰਹੀ ਹੈ। ਸਗੋਂ ਵਾਰ-ਵਾਰ ਉਹਨਾਂ ਨੂੰ ਚੁੱਕ ਕੇ ਜੋ ਪੁਲਿਸ ਮਾਨਸਿਕ ਤੌਰ ਤੇ ਟੌਰਚਰ ਕਰ ਰਹੀ ਹੈ ਅਤੇ ਜੋ ਕਿ ਹਿਊਮਨ ਰਾਈਟ ਦੀ ਬਹੁਤ ਵੱਡੀ ਉਲੰਘਣਾ ਹੋ ਰਹੀ ਹੈ। ਅੱਜ ਅਸੀਂ ਗੱਲਬਾਤ ਕਰਾਂਗੇ ਸਿੱਖ ਕੈਦੀਆਂ ਦੀ ਰਿਹਾਈ ਅਤੇ ਬਾਪੂ ਸੂਰਤ ਸਿੰਘ ਜੀ ਦੀ ਸ਼ਹਾਦਤ ਵੱਲ ਵੱਧਦੇ ਕਦਮਾਂ ਦੀ। ਤੇ ਸਾਡੇ ਨਾਲ ਅੱਜ ਸਟੂਡੀਓ ਦੇ ਵਿੱਚ ਕੌਮ ਦੀ ਜਾਣੀ ਪਹਿਚਾਣੀ ਸ਼ਖਸੀਅਤ, ਉੱਘੇ ਲੇਖਕ, ਵਿਦਵਾਨ ਡਾਕਟਰ ਸੁਖਪ੍ਰੀਤ ਸਿੰਘ ਜੀ udhoke ਮੌਜੂਦ ਹਨ। ਡਾਕਟਰ ਸਾਹਿਬ, ਤੁਹਾਡਾ ਸਟੂਡੀਓ ਦੇ ਵਿੱਚ ਸਵਾਗਤ ਹੈ, ਜੀ ਆਇਆਂ ਨੂੰ। ਆਓ ਸਾਡੇ ਦਰਸ਼ਕਾਂ ਦੇ ਨਾਲ ਫਤਿਹ ਦੀ ਸਾਂਝ ਪਾਈਏ। waheguru ਜੀ ਕਾ khalsa, waheguru ਜੀ ਕੀ ਫਤਿਹ।
ਜੀ ਕਾ khalsa, waheguru ਜੀ ਕੀ ਫਤਿਹ।
ਡਾਕਟਰ ਸਾਹਿਬ, ਬਾਪੂ ਜੀ ਦੇ ਕਹੇ ਹੋਏ ਸ਼ਬਦ ਕਿ ਜਾਨ ਜਾਨ ਦੇ ਕੇ ਜੋ ਦੀਵੇ ਦੀ ਲੋਅ ਉਸ ਨੂੰ ਰੋਸ਼ਨ ਕਰਾਂਗੇ, ਤੇ ਉਹ ਇਸ ਇਰਾਦੇ ਦੇ ਉੱਪਰ ਦ੍ਰਿੜ ਨੇ ਤੇ ਉਹ ਮਤਲਬ ਕਿ ਪੂਰੀ ਅੱਜ ਵੀ ਮਤਲਬ ਕਿ ਉਹਨਾਂ ਦੇ ਜੋ ਦਲੇਰੀ ਭਰੇ ਬੋਲ ਨੇ ਅਤੇ ਜੋ ਉਹਨਾਂ ਦਾ ਦ੍ਰਿੜ ਵਿਸ਼ਵਾਸ ਹੈ, ਉਹ ਸ਼ਹਾਦਤ ਵੱਲ ਵੱਧ ਰਹੇ ਨੇ।
ਜੀ ਜੀ।
ਪਰ ਜਿਹੜੀ ਪੰਜਾਬ ਦੀ ਸਰਕਾਰ ਹੈ, ਬਿਲਕੁਲ ਜਿਹੜੀਆਂ ਜਾਇਜ਼ ਮੰਗਾਂ ਨੇ, ਜੋ ਸਿੱਖ ਕੈਦੀ ਨੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਮਤਲਬ ਕਿ ਕਾਨੂੰਨੀ ਤੌਰ ਤੇ ਰਿਹਾ ਕਰਨਾ ਚਾਹੀਦਾ। ਹਿਊਮਨ ਰਾਈਟ ਦੀ ਜੋ ਬਹੁਤ ਵੱਡੀ ਉਲੰਘਣਾ ਹੋ ਰਹੀ ਹੈ, ਸਾਰੇ ਕੁਛ ਦੇ ਬਾਵਜੂਦ ਵੀ ਭਾਰਤ ਸਰਕਾਰ ਵੀ ਇਸ ਚੀਜ਼ ਤੋਂ ਜਾਣੂ ਹੈ, ਪੰਜਾਬ ਸਰਕਾਰ ਵੀ ਇਸ ਚੀਜ਼ ਤੋਂ ਜਾਣੂ ਹੈ, ਹਿਊਮਨ ਰਾਈਟ ਵੀ ਇਸ ਚੀਜ਼ ਤੋਂ ਜਾਣੂ ਨੇ, ਪਰ ਸਾਰਿਆਂ ਵੱਲੋਂ ਹੀ ਇਹ ਜਿਹੜਾ ਮਸਲਾ ਹੈ ਇਸ ਨੂੰ ਅਣਗੌਲਿਆਂ ਕੀਤਾ ਜਾ ਰਿਹਾ ਹੈ। ਪਰ ਸਦਕੇ ਜਾਈਏ ਬਾਪੂ ਜੀ ਦੇ, ਜਿਨ੍ਹਾਂ ਨੇ ਕਿ ਇਸ ਵਡੇਰੀ ਅਵਸਥਾ ਦੇ ਵਿੱਚ ਅਮਰੀਕਾ ਤੋਂ ਜਾ ਕੇ ਉਹਨਾਂ ਸਿੱਖ ਕੈਦੀਆਂ ਦੀ ਰਿਹਾਈ ਦੇ ਲਈ ਮੋਰਚਾ ਲਾਇਆ ਤੇ ਉਸ ਮੋਰਚੇ ਦੀ ਜੋ ਉਹਨਾਂ ਨੇ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹੇ। ਬੇਸ਼ੱਕ ਪੁਲਿਸ ਨੇ ਉਹਨਾਂ ਨੂੰ ਪਰਿਵਾਰਕ ਤੌਰ ਤੇ ਵੀ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ, ਉਹਨਾਂ ਦੇ ਬੇਟੇ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ, ਉਹਨਾਂ ਦੀ ਬੇਟੀ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ, ਉਹਨਾਂ ਨੂੰ ਵੀ ਵਾਰ-ਵਾਰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ, ਪਰ ਉਹ ਹਮੇਸ਼ਾ ਹੀ ਜੋ ਚੜ੍ਹਦੀ ਕਲਾ ਦੇ ਵਿੱਚ ਰਹੇ ਹਨ। ਜਿਹੜਾ ਸਿੱਖ ਕੈਦੀਆਂ ਦੀ ਰਿਹਾਈ ਦਾ ਮੂਲ ਮੁੱਦਾ ਹੈ, ਉਹ ਹੈ ਕੀ ਹੈ? ਜਿਹੜੇ ਇਹ ਸਿੱਖ ਕੈਦੀ ਨੇ, ਇਹਨਾਂ ਨੂੰ ਕਿਉਂ, ਕਿਸ ਕਰਕੇ, ਜਿਹੜਾ ਆਪਾਂ ਸੰਗਤਾਂ ਦੇ ਨਾਲ ਪੂਰੀ ਤਰ੍ਹਾਂ ਸਾਂਝ ਪਾਈਏ ਕਿ ਕਿਉਂ ਇਹਨਾਂ ਸਿੱਖ ਕੈਦੀਆਂ ਨੂੰ ਗ੍ਰਿਫਤਾਰ ਕੀਤਾ, ਕੀ ਕਾਰਨ ਸੀ ਤੇ ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ?
ਵੇਖੋ ਕੁਹਾੜ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਅਸੀਂ ਸਿੱਖ ਕੈਦੀਆਂ ਦੀ ਰਿਹਾਈ ਦੇ ਅੱਜ ਜਿਹੜੀਆਂ ਸਾਡਾ ਸੰਘਰਸ਼ ਚੱਲ ਰਿਹਾ ਰਿਹਾਈ ਦੇ ਬਾਰੇ, ਉਹਦੇ ਪਿੱਛੇ ਅਸੀਂ ਪਿਛੋਕੜ ਵੱਲ ਵੇਖਦੇ ਹਾਂ ਤਾਂ ਪ੍ਰਮੁੱਖ ਕਾਰਨ ਜਿਹੜਾ ਮਨੁੱਖ ਦੀ ਮਾਨਸਿਕਤਾ ਦੇ ਵਿੱਚ ਜਨਮ ਲੈਂਦਾ ਉਹ ਇਹ ਹੈ ਕਿ ਉਹ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਕਿਉਂ ਹਨ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਬਹੁਤ ਨੌਜਵਾਨ ਉਹ ਨੇ ਜਿਨ੍ਹਾਂ ਦੇ ਉੱਪਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਝੂਠੇ ਕੇਸ ਵੀ ਪਾਏ ਗਏ, ਉਹ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ।
ਹਾਂਜੀ,
ਦੂਸਰੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ ਕਿ ਕਿਸੇ ਨਾ ਕਿਸੇ ਕੇਸ ਦੇ ਵਿੱਚ ਸ਼ਮੂਲੀਅਤ ਵਿਖਾ ਕੇ ਜਿਹੜੇ ਨੌਜਵਾਨਾਂ ਨੂੰ ਪੰਜਾਬ ਜਾਂ ਪੰਜਾਬ ਦੀਆਂ ਬਾਹਰ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ, ਉਹ ਉੱਥੋਂ ਦੀ ਕਾਨੂੰਨੀ ਜਿਹੜੀ ਵਿਵਸਥਾ ਹੈ ਉਹਦੇ ਮੁਤਾਬਕ ਉੱਥੋਂ ਦੀਆਂ ਸਥਾਨਕ ਅਦਾਲਤਾਂ ਵੱਲੋਂ ਜਿਹੜੀ ਸਜ਼ਾ ਸੁਣਾਈ ਗਈ ਉਹ ਤਕਰੀਬਨ ਉਹ ਪੂਰੀ ਕਰ ਚੁੱਕੇ ਨੇ।
ਪੂਰੀ ਕਰ ਚੁੱਕੇ ਨੇ।
ਔਰ ਪੂਰੀ ਕਰਨ ਦੇ ਬਾਵਜੂਦ ਵੀ, ਭਾਵੇਂ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਮੁੱਚੇ ਇਸ ਕੇਸ ਦੇ ਵਿੱਚ ਜਾਂ ਸੰਘਰਸ਼ ਨਾਲ ਸੰਬੰਧਿਤ ਨੁਕਤਿਆਂ ਦੇ ਵਿੱਚ ਅਜੇ ਜਿਹੜੀਆਂ ਕਾਨੂੰਨੀ ਗਰਾਊਂਡ, ਜਿਹਨੂੰ ਅਸੀਂ ਜੁਡੀਸ਼ੀਅਲ ਗਰਾਊਂਡਸ ਕਹਿੰਦੇ ਹਾਂ, ਉਹਨਾਂ ਨੂੰ ਵੀ ਅਜੇ ਵਾਚਣਾ ਬਹੁਤ ਜ਼ਰੂਰੀ ਹੈ, ਪਰ ਫਿਰ ਵੀ ਸਮੁੱਚੇ ਤੌਰ 'ਤੇ ਇਹ ਕਿਹਾ ਜਾ ਸਕਦਾ ਕਿ ਉਹ ਵੀਰ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹ ਜਿੰਨੀ ਉੱਥੋਂ ਦੀ ਨਿਆਂਪਾਲਿਕਾ ਨੇ ਉਹਨਾਂ ਨੂੰ ਸਜ਼ਾ ਸੁਣਾਈ ਸੀ, ਉਹ ਬੜੀ ਸ਼ਾਂਤੀ ਦੇ ਨਾਲ ਜੇਲ੍ਹਾਂ ਦੇ ਵਿੱਚ ਰਹਿੰਦਿਆਂ ਦ੍ਰਿੜਤਾ ਦੇ ਨਾਲ ਪੂਰੀ ਕਰ ਚੁੱਕੇ ਨੇ। ਉਹਦੇ ਬਾਵਜੂਦ ਵੀ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਨਹੀਂ ਛੱਡਿਆ ਗਿਆ। ਕਈ ਤਾਂ ਇਵੇਂ ਦੇ ਵੀਰ ਨੇ ਜਿਹੜੇ ਅਜੇ ਤੱਕ ਇੱਕ ਵਾਰੀ ਵੀ ਪੈਰੋਲ 'ਤੇ ਵੀ ਨਹੀਂ ਆ ਸਕੇ।
ਬਿਲਕੁਲ।
ਕੁਛ ਪੰਜਾਬ ਦੀਆਂ ਜੇਲ੍ਹਾਂ ਤੋਂ ਜਿਹੜੇ ਬਾਹਰ ਬੰਦ ਸੀਗੇ, ਉਹਨਾਂ ਦੇ ਪਰਿਵਾਰਕ ਹਾਲਾਤ ਇੰਨੇ ਸਾਜ਼ਗਾਰ ਨਹੀਂ ਸੀ ਕਿ ਪਰਿਵਾਰ ਵੱਲੋਂ ਹਰ ਮਹੀਨੇ ਜਾਂ ਸਾਲ ਦੇ ਵਿੱਚ ਜ਼ਿਆਦਾ ਵਾਰੀ ਮੁਲਾਕਾਤਾਂ ਕੀਤੀਆਂ ਜਾਂਦੀਆਂ, ਉਹ ਪਰਿਵਾਰ ਦੇ ਨਾਲੋਂ ਵੀ ਬਿਲਕੁਲ ਟੁੱਟੇ ਰਹੇ। ਇਸੇ ਤਰ੍ਹਾਂ ਦਵਿੰਦਰਪਾਲ ਸਿੰਘ ਭੁੱਲਰ ਪ੍ਰੋਫੈਸਰ ਸਾਹਿਬ, ਉਹਨਾਂ ਦਾ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਤਿਹਾੜ ਜੇਲ੍ਹ ਦੇ ਵਿੱਚ ਜੋ ਉਹਨਾਂ ਦੀ ਜਿਹੜੀ ਮਾਨਸਿਕ ਹਾਲਾਤ ਆ ਉਹ ਬਣ ਚੁੱਕੀ ਸੀ। ਸੋ ਅਸੀਂ ਇਹਨਾਂ ਨੂੰ ਤਿੰਨ ਰੂਪ 'ਚ ਵੇਖ ਸਕਦੇ ਹਾਂ। ਇੱਕ ਤਾਂ ਜਿਹੜੇ ਬਿਲਕੁਲ ਨਜਾਇਜ਼ ਨੌਜਵਾਨ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ ਪਰ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਗਏ। ਦੂਜਾ ਉਹ ਸੀ ਜਿਨ੍ਹਾਂ ਦੀ ਕਿਸੇ ਨਾ ਕਿਸੇ ਵਰਤਾਰੇ ਦੇ ਵਿੱਚ ਸ਼ਮੂਲੀਅਤ ਵਿਖਾ ਕੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਗਿਆ, ਪਰ ਨਿਆਂਪਾਲਿਕਾ ਵੱਲੋਂ ਦਿੱਤੀ ਸਜ਼ਾ ਜਿਹੜੀ ਉਹ ਭੁਗਤ ਚੁੱਕੇ ਨੇ, ਪਰ ਉਹਦੇ ਬਾਵਜੂਦ ਵੀ ਜੇਲ੍ਹਾਂ 'ਚ ਬੰਦ ਨੇ। ਤੀਸਰੇ ਉਹ ਸੀ ਜਿਸ ਤਰ੍ਹਾਂ ਪੰਜਾਬ ਤੋਂ ਬਾਹਰ ਦੀਆਂ ਜੇਲ੍ਹਾਂ ਦੇ ਵਿੱਚ, ਜਿਸ ਤਰ੍ਹਾਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜਾਂ ਗੁਰਦੀਪ ਸਿੰਘ ਖਹਿਰਾ। ਸੋ ਇਹ ਤਿੰਨ ਸਾਡੇ ਸਾਹਮਣੇ ਜਿਹੜੀਆਂ ਉਹ ਸਾਡੇ ਜਿਹੜੇ ਵੀਰ ਨੇ ਉਹਨਾਂ ਦੀਆਂ ਬਣ ਜਾਂਦੀਆਂ ਨੇ, ਜੇ ਅਸੀਂ ਕੈਟਾਗਰੀਜ਼ ਕਹਿ ਲਓ ਜਾਂ ਕਿਸਮਾਂ ਕਹਿ ਲਓ। ਪਰ ਮੁੱਦਾ ਇੱਕ ਹੀ ਹੈ ਕਿ ਸਜ਼ਾ ਪੂਰੀ ਹੋਣ ਤੋਂ ਬਾਵਜੂਦ ਵੀ ਉਹਨਾਂ ਨੂੰ ਜਾਂ ਤਾਂ ਜੇਲ੍ਹਾਂ 'ਚ ਰੱਖਿਆ ਜਾ ਰਿਹਾ ਅਤੇ ਜਿਹੜਾ ਉਹਨਾਂ ਦਾ ਹੱਕ ਬਣਦਾ ਹੈ ਕਿ ਉਹ ਆਪਣੇ ਸਥਾਨਕ ਖਿੱਤੇ ਦੀ ਜੇਲ੍ਹ ਦੇ ਵਿੱਚ ਤਬਦੀਲ ਕੀਤੇ ਜਾ ਸਕਦੇ, ਇਸ ਤਰ੍ਹਾਂ ਭੁੱਲਰ ਸਾਹਿਬ ਨੂੰ ਬਹੁਤ ਦੇਰ ਬਾਅਦ 'ਚ ਕੀਤਾ ਅਤੇ ਉਹਨਾਂ ਨੂੰ ਫਿਰ ਵੀ ਨਹੀਂ ਕੀਤਾ ਗਿਆ। ਇਹਦੇ ਸਾਹਮਣੇ ਜਦੋਂ ਅਸੀਂ ਮੂਲ ਕਾਰਨ ਨੂੰ ਵੇਖਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਸਾਡੇ ਨਾਲ ਹੋ ਰਹੇ ਮਨੁੱਖੀ ਅਧਿਕਾਰਾਂ ਦੇ ਵਿਤਕਰੇ ਦੀ ਗੱਲ ਸਾਹਮਣੇ ਆਉਂਦੀ ਹੈ।
ਹੂੰ ਹੂੰ ਪਰ ਇਹ ਜਿਹੜੇ ਡਾਕਟਰ ਸਾਹਿਬ ਕੈਦੀ ਨੇ, ਇਹ ਸਾਰੇ ਸਿਆਸੀ ਕੈਦੀ ਨੇ, ਇਹਨਾਂ ਦਾ ਘਰ ਦਾ ਕੋਈ ਜਰ ਜ਼ਮੀਨ ਦਾ ਕੋਈ ਚੱਕਰ ਨਹੀਂ ਗਾ, ਹੈ ਨਾ?
ਕਿਉਂਕਿ ਬਿਲਕੁਲ ਹਾਂ, ਮੈਂ ਇਹੀ ਗੱਲ ਕਰਨ ਲੱਗਾ ਕਿ ਇਹ ਤਾਂ ਸਿਆਸੀ ਕੈਦੀ ਨੇ, ਪਰ ਫਿਰ ਵੀ ਉਹਨਾਂ ਦੇ ਨਾਲ ਐਵੇਂ ਦਾ ਵਰਤਾਅ ਕੀਤਾ ਜਾ ਰਿਹਾ। ਦੂਜੇ ਪਾਸੇ ਜਦੋਂ ਅਸੀਂ ਸਿੱਖ ਕਤਲੇਆਮ ਦੀ ਗੱਲ ਕਰਦੇ ਹਾਂ ਤੇ ਜਿਹੜੇ ਦਿੱਲੀ ਦੇ ਕ੍ਰਿਮੀਨਲਸ ਨੇ, ਜਿਨ੍ਹਾਂ ਨੂੰ ਤੁਸੀਂ ਸਿਆਸੀ ਕੈਦੀਆਂ ਦੇ ਦਾਇਰੇ 'ਚ ਰੱਖ ਕੇ ਨਹੀਂ ਵਿਚਾਰ ਸਕਦੇ, ਉਹ ਲੋਕ ਜਿਨ੍ਹਾਂ ਨੇ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕੀਤਾ, ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ, ਬੀਬੀਆਂ ਦੀ ਬੇਪਤੀ ਕੀਤੀ, ਘਰਾਂ ਬਾਰਾਂ ਨੂੰ ਲੁੱਟਿਆ ਗਿਆ, ਕਿ ਉਹ ਸਾਰਾ ਕ੍ਰਾਈਮ ਸੀ।
ਹੂੰ। ਹਾਂਜੀ। ਹੂੰ ਹੂੰ।
ਕਿਸੇ ਵੀ ਤਰ੍ਹਾਂ ਦੇ ਨਾਲ ਉਸ ਨੂੰ ਤੁਸੀਂ ਰਾਜਸੀ ਗੁੰਡਾਗਰਦੀ ਤਾਂ ਕਹਿ ਸਕਦੇ ਆ, ਪਰ ਰਾਜਸੀ ਕੈਦੀਆਂ ਦੇ ਦਾਇਰੇ 'ਚ ਉਹਨਾਂ ਨੂੰ ਨਹੀਂ ਰੱਖ ਸਕਦੇ।
ਵਹਿਸ਼ੀਆਨਾ ਕਾਤਲ ਸੀ ਉਹ, ਉਹਨਾਂ ਨੇ ਜਿਸ ਹਿਸਾਬ ਨਾਲ ਉਹਨਾਂ ਬੱਚਿਆਂ ਨੂੰ ਕਤਲ ਕੀਤਾ,
ਕਾਤਲ ਸੀਗੇ ਪਰ ਬਿਲਕੁਲ, ਔਰ ਉਹਨਾਂ ਨੂੰ ਤਾਂ ਬੜੀਆਂ ਥੋੜ੍ਹੀਆਂ ਥੋੜ੍ਹੀਆਂ ਸਜ਼ਾ ਦੇ ਕੇ ਉਹ ਛੱਡ ਦਿੱਤਾ ਗਿਆ, ਜਾਂ ਫਿਰ ਫਾਂਸੀਆਂ, ਕਿਸ਼ੋਰੀ ਲਾਲ ਸੀਗਾ, ਬਿਲਕੁਲ ਹਾਂ, ਕਿਸ਼ੋਰੀ ਲਾਲ ਦੀ ਐਗਜ਼ਾਮਪਲ ਸੀ ਕਿ ਫਾਂਸੀਆਂ ਤੇ ਉਮਰ ਕੈਦਾਂ ਹੋਈਆਂ ਹੋਣ ਤਾਂ ਉਹ ਬੰਦਾ ਫਿਰ ਵੀ ਬਾਹਰ ਫਿਰ ਰਿਹਾ, ਕਿੰਨੀ ਵਾਰੀ ਪਰੋਲ 'ਤੇ ਆ ਚੁੱਕਾ ਹੈ।
ਜਿਸ ਤਰ੍ਹਾਂ ਤੁਹਾਡੇ ਸਾਹਮਣੇ ਕਿਸ਼ੋਰੀ ਲਾਲ ਦੀ ਐਗਜ਼ਾਮਪਲ ਹੀ ਹੈ, ਹੈ ਨਾ? ਹਾਂਜੀ। ਹਾਂਜੀ।
ਦੂਜੇ ਬੰਨੇ ਬਿਲਕੁਲ ਉਹਦੇ ਸਮਰੂਪ ਦੇ ਵਿੱਚ ਜੇਕਰ ਅਸੀਂ ਪ੍ਰੋਫੈਸਰ ਭੁੱਲਰ ਦਾ ਕੇਸ ਲੈਂਦੇ ਸੀਗੇ ਤਾਂ ਉਸ ਕੇਸ ਦੇ ਵਿੱਚ ਜਿਹੜੀ ਇੱਥੋਂ ਤੱਕ ਜੁਡੀਸ਼ਰੀ ਆ, ਉਹ ਵੀ ਉਹਦੇ ਬਹੁਤ ਸਾਰੇ ਉਹਦੇ ਨਾਲ ਸੰਬੰਧਿਤ ਜੱਜ ਜਿਹੜੇ ਉਹ ਹੈਰਾਨ ਸੀਗੇ ਕਿ ਦੋਸ਼ ਕੋਈ ਸਾਬਤ ਨਹੀਂ ਹੋ ਰਿਹਾ, ਪਰ ਫਿਰ ਵੀ ਇੱਕ ਨਿਰਦੋਸ਼ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਸੁਣਾਈ ਜਾ ਰਹੀ ਹੈ।
ਹੂੰ ਹੂੰ।
ਸੋ ਇੱਥੇ ਜਾ ਕੇ ਜਿਹੜਾ ਮੂਲ ਕਾਰਨ ਸੀ ਉਹ ਇਹੀ ਬਣਦਾ ਸੀ ਕਿ ਘੱਟ ਗਿਣਤੀ ਦੇ ਹੱਕਾਂ ਦੀ ਰੱਖਿਆ ਦੀ ਜਾਮਨ ਜਿਹੜੀ ਹੈ ਉੱਥੋਂ ਦੀ ਸਟੇਟ ਨਹੀਂ ਹੈਗੀ। ਸੋ ਇਹ ਮੂਲ ਕਾਰਨ ਆ, ਉਸ ਨੂੰ ਕਿਸੇ ਰੂਪ 'ਚ ਵੀ ਅਸੀਂ ਗਿਣ ਲਈਏ, ਪਰ ਆ ਜਾ ਕੇ ਜਦੋਂ ਅਸੀਂ ਸਾਰੇ ਪੱਖ ਨੂੰ ਵਿਚਾਰਦੇ ਹਾਂ ਜਾਂ ਜਿਹੜੀਆਂ ਦੀਆਂ ਮਲਟੀਪਲ ਡਾਇਮੈਂਸ਼ਨਸ ਨੇ ਕਿ ਵੱਖ-ਵੱਖ ਦ੍ਰਿਸ਼ਟੀਕੋਣਾਂ ਤੋਂ ਸਮੁੱਚੀ ਸਮੱਸਿਆ ਦਾ ਅਧਿਐਨ ਕਰਦੇ ਹਾਂ, ਤਾਂ ਸਾਡੇ ਸਾਹਮਣੇ ਇਹੀ ਪੱਖ ਉੱਭਰ ਕੇ ਸਾਹਮਣੇ ਆਉਂਦਾ ਹੈ ਕਿ ਘੱਟ ਗਿਣਤੀਆਂ ਦੇ ਅਧਿਕਾਰਾਂ ਦੀ ਜਿਹੜੀ ਰੱਖਿਆ ਉਹ ਨਹੀਂ ਕੀਤੀ ਜਾ ਰਹੀ।
ਹੂੰ ਹੂੰ। ਪਰ ਡਾਕਟਰ ਸਾਹਿਬ, ਜਿਸ ਤਰ੍ਹਾਂ ਆਪਣੇ ਜਿਹੜੇ ਕੌਮ ਦੇ ਮੁਖੀ ਨੇ, ਕੌਮ ਦੇ ਆਗੂ ਨੇ, ਉਹਨਾਂ ਦਾ ਇਹਨਾਂ ਨੌਜਵਾਨਾਂ ਦੇ ਪ੍ਰਤੀ ਕੋਈ ਫਰਜ਼ ਨਹੀਂ ਸੀ ਬਣਦਾ। ਉਹਨਾਂ ਨੇ ਇਸ ਚੀਜ਼ ਨੂੰ ਬਿਲਕੁਲ ਇਗਨੋਰ ਕੀਤਾ, ਕੋਈ ਪੈਰਵਾਈ ਨਹੀਂ ਕਿਸੇ ਨਾ ਸ਼੍ਰੋਮਣੀ ਕਮੇਟੀ ਨੇ, ਜਿੱਦਾਂ ਹੁਣ ਚੀਫ ਮਿਨਿਸਟਰ ਪੰਜਾਬ ਨੇ ਜਾਂ ਅਕਾਲੀ ਦਲ ਜਿਹੜੀ ਪ੍ਰਮੁੱਖ ਪਾਰਟੀ ਹੈ ਸਿੱਖ ਹਲਕਿਆਂ ਦੇ ਵਿੱਚ ਮੰਨੀ ਜਾਂਦੀ, ਇਹਨਾਂ ਨੇ ਕਿਸੇ ਨੇ ਕੋਈ ਯਤਨ ਨਹੀਂ ਕੀਤਾ। ਇਹਦਾ ਕੀ ਕਾਰਨ ਹੈ?
ਵੇਖੋ, ਜਦੋਂ ਅਸੀਂ ਐਸਟੈਬਲਿਸ਼ਮੈਂਟ ਦੀ ਗੱਲ ਕਰਦੇ ਹਾਂ, ਸਥਾਪਿਤ ਰਾਜਨੀਤਿਕ ਧਿਰ ਅਕਾਲੀ ਦਲ ਦੀ ਗੱਲ ਕਰਦੇ ਹਾਂ, ਤਾਂ ਤੁਸੀਂ ਜੇਕਰ ਇਸ ਸਦੀ ਦੇ ਵਿੱਚ ਸਿੱਖ ਕੌਮ ਦੇ ਉੱਪਰ ਜਿਹੜਾ ਸਭ ਤੋਂ ਵੱਡਾ ਵਾਪਰੇ ਦੁਖਾਂਤ ਨੇ, ਇੱਕ ਤਾਂ ਹੈ 1984 ਦਾ ਘੱਲੂਘਾਰਾ ਤੇ ਇੱਕ ਹੈ 1984 ਦੀ ਦਿੱਲੀ ਦੇ ਵਿੱਚ ਸਿੱਖ ਨਸਲਕੁਸ਼ੀ।
ਹਾਂਜੀ। ਬਿਲਕੁਲ। ਸਿੱਖ ਕਤਲੇਆਮ।
ਇਹ ਬਹੁਤ ਵੱਡੇ ਵਰਤਾਰੇ ਨੇ।
ਬਿਲਕੁਲ।
ਹੁਣ ਇਹਨਾਂ ਵਰਤਾਰਿਆਂ ਦੇ ਮੱਦੇਨਜ਼ਰ ਤੁਸੀਂ ਇਸ ਰਾਜਸੀ ਲੀਡਰਸ਼ਿਪ ਦੀ ਜੇ ਅਸੀਂ ਜ਼ਿੰਮੇਵਾਰੀ ਵੇਖਦੇ ਹਾਂ, ਤੇ ਜੇਕਰ ਅਸੀਂ ਹਰਿਮੰਦਰ ਸਾਹਿਬ ਦੇ ਉੱਪਰ ਹੋਏ ਪਹਿਲੇ ਹਮਲੇ ਵੇਖੀਏ ਜਿਹੜੇ 18ਵੀਂ ਸਦੀ 'ਚ ਹੋਏ ਨੇ, ਤਾਂ ਉਹਨਾਂ ਹਮਲਿਆਂ ਦੇ ਵਿੱਚ ਜਿਹੜੀ ਸਮੁੱਚੀ ਕੌਮ ਹੈ ਉਹ ਹਮਲਾ ਕਰਨ ਵਾਲੀ ਧਿਰ ਦੇ ਖਿਲਾਫ ਬਿਲਕੁਲ ਇੱਕ ਰੂਪ ਇਕਜੁੱਟ ਹੋ ਜਾਂਦੀ ਰਹੀ ਹੈ।
ਹਾਂਜੀ। ਹਾਂਜੀ।
ਪਰ ਇਸ ਵਾਰੀ ਉਹ ਵਰਤਾਰਾ ਸਾਹਮਣੇ ਨਹੀਂ ਆਇਆ।
ਹਾਂਜੀ।
1984 ਦੇ ਘੱਲੂਘਾਰੇ ਦੇ ਦੌਰਾਨ ਸਾਡੀ ਸਥਾਪਿਤ ਰਾਜਨੀਤਿਕ ਧਿਰ ਨੇ ਕਿਤੇ ਨਾ ਕਿਤੇ ਰੂਪ 'ਚ ਦੁਸ਼ਮਣ ਦਾ ਸਾਥ ਦਿੱਤਾ।
ਹਾਂਜੀ।
ਜੇ ਸਾਥ ਨਹੀਂ ਵੀ ਦਿੱਤਾ ਤੇ ਉਹਨਾਂ ਦਾ ਜਿਹੜਾ ਚੁੱਪ ਰਹਿਣਾ ਸੀ ਉਸ ਮੁੱਦੇ ਦੇ ਉੱਪਰ, ਉਹ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਉਹਨਾਂ ਦੀ ਸਾਥ ਦੇਣ ਦੇ 'ਚ ਸ਼ਮੂਲੀਅਤ ਸੀ।
ਹਾਂਜੀ। ਹਾਂਜੀ। ਹਾਂਜੀ।
84 ਤੇ ਬਾਅਦ ਜਿਹੜਾ ਹੈਗਾ ਸੀਗਾ ਨਵੰਬਰ 84 ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ, ਉਹਦੇ ਵਿੱਚ ਕੇਵਲ ਰਾਜਸੀ ਮੰਤਵਾਂ ਦੀ ਪੂਰਤੀ ਦੇ ਵਾਸਤੇ ਕੱਲੀ ਕਾਂਗਰਸ ਦੇ ਉੱਪਰ ਦੋਸ਼ ਸਿੱਧ ਕੀਤਾ ਗਿਆ, ਕਿਉਂਕਿ ਉਹਦੇ ਨਾਲ ਪੰਜਾਬ ਦੀ ਸਥਾਪਿਤ ਰਾਜਨੀਤੀ ਧਿਰ ਨੂੰ ਫਾਇਦਾ ਮਿਲਦਾ ਸੀ। ਪਰ ਉਹਦੇ ਵਿੱਚ ਜਿਹੜੀ ਬੀਜੇਪੀ ਜਾਂ ਹੋਰ ਸੰਸਥਾਵਾਂ ਦੀ ਸ਼ਮੂਲੀਅਤ ਸੀ, ਆਰਐਸਐਸ ਦੀ ਸ਼ਮੂਲੀਅਤ ਸੀ, ਜਾਂ ਉਸ ਕਤਲੇਆਮ ਦੇ ਉੱਪਰ ਆਰਐਸਐਸ ਦਾ ਜਿਹੜਾ ਪ੍ਰਤੀਕਰਮ ਸੀਗਾ, ਜਿਸ ਤਰ੍ਹਾਂ ਪ੍ਰਤੀਪਕਸ਼ ਮੈਗਜ਼ੀਨ ਦੇ ਵਿੱਚ ਨਾਨਾ ਜੀ ਦੇਸ਼ਮੁਖ ਨੇ ਸਪਸ਼ਟ ਰੂਪ 'ਚ ਸਿੱਖਾਂ ਦੀ ਉਸ ਜਿਹੜੀ ਨਸਲਕੁਸ਼ੀ ਨੂੰ ਜਾਇਜ਼ ਠਹਿਰਾਇਆ। ਪਰ ਸਾਡੀ ਲੀਡਰਸ਼ਿਪ ਨੇ, ਚਾਹੇ ਉਹ ਵਾਜਪਾਈ ਦੀ ਸਰਕਾਰ ਰਹੀ, ਚਾਹੇ ਹੁਣ ਮੋਦੀ ਦੀ ਸਰਕਾਰ ਆ, ਇਹਨਾਂ ਨੇ ਕਦੀ ਵੀ ਉਸ ਐਸਟੈਬਲਿਸ਼ਮੈਂਟ ਦੇ ਖਿਲਾਫ ਸਾਡੀ ਸਿੱਖ ਲੀਡਰਸ਼ਿਪ ਨੇ ਆਪਣੀ ਕੌਮ ਦੇ ਨਾਲ ਤਾਂ ਗੱਦਾਰੀ ਕੀਤੀ ਹੋਵੇਗੀ, ਪਰ ਕਦੀ ਵੀ ਉਹਨਾਂ ਕਤਲਾਂ ਦੇ ਖਿਲਾਫ ਜਾਂ ਸਿੱਖਾਂ ਦੀਆਂ ਉਹਨਾਂ ਨਸਲਕੁਸ਼ੀ ਦੇ ਖਿਲਾਫ ਅਜੇ ਤੱਕ ਉਨੀ ਕੁ ਆਵਾਜ਼ ਉਠਾਈ ਹੈ ਜਿੰਨੀ ਕਿ ਕਾਂਗਰਸ ਨੂੰ ਵਿਰੋਧੀ ਧਿਰ ਦੇ ਰੂਪ 'ਚ ਉਠਾਉਣ ਦੇ ਵਾਸਤੇ, ਇਹਨਾਂ ਨੂੰ ਦੋਸ਼ੀ ਠਹਿਰਾਉਣ ਵਾਸਤੇ ਲੋੜ ਮਹਿਸੂਸ ਕਰਦੇ ਆ।
ਹੂੰ ਹੂੰ
ਸੋ ਇਹ ਜੇ ਮੈਂ ਸੋਚਦਾ ਕਿ ਇਹਨਾਂ ਦੋ ਵਰਤਾਰਿਆਂ ਦੇ ਵਿੱਚ ਸਾਡੀ ਜਿਹੜੀ ਸਿੱਖ ਰਾਜਨੀਤਿਕ ਲੀਡਰਸ਼ਿਪ ਹੈ, ਇਹ ਜੇ ਸਮੁੱਚੀ ਕੌਮ ਦੀ ਸੁਹਿਰਦਤਾ ਦੇ ਨਾਲ ਕੌਮੀ ਨਜ਼ਰੀਏ ਤੋਂ ਨੁਮਾਇੰਦਗੀ ਨਹੀਂ ਕਰ ਸਕੀ, ਤਾਂ ਜਿਹੜੇ ਨੌਜਵਾਨ ਜੇਲ੍ਹਾਂ ਦੇ ਵਿੱਚ ਵਿਚਾਰੇ ਸੜ ਰਹੇ ਸੀਗੇ, ਉਹਨਾਂ ਦੇ ਬਾਰੇ ਤਾਂ ਇਹਨਾਂ ਨੇ ਨੁਮਾਇੰਦਗੀ ਕੀ ਕਰਨੀ ਸੀ? ਤੇ ਹੁਣ ਵੀ ਮੈਨੂੰ ਲੱਗਦਾ ਕਿ ਜਿੰਨੀ ਕੁ ਰਾਹਤ ਦਿੱਤੀ ਜਾ ਰਹੀ ਹੈ ਜਾਂ ਰਾਹਤ ਦੇਣ ਦਾ ਵਿਖਾਵਾ ਕੀਤਾ ਜਾ ਰਿਹਾ, ਉਹ ਵੀ ਓਨਾ ਕੁ ਹੈ ਜਿਹੜਾ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਕਿਸੇ ਤਰ੍ਹਾਂ ਦੇ ਨਾਲ ਮਦਦਗਾਰ ਸਾਬਤ ਹੋ ਸਕੇ।
ਉਹਨਾਂ ਦਾ ਪਰਸਨਲ ਮਫਾਦ ਉਹਦੇ 'ਚ ਵੀ ਕਹਿ ਸਕਦੇ ਹਾਂ।
ਹਾਂ, ਜੇ ਅਸੀਂ ਕਹੀਏ ਕਿ ਪੰਜਾਬ ਦੀ ਰਾਜਨੀਤਿਕ ਲੀਡਰਸ਼ਿਪ ਜਿਹੜੀ ਸਿੱਖ ਨੌਜਵਾਨੀ ਦੇ ਜਿਹੜੇ ਜਜ਼ਬਾਤ ਨੇ ਜਾਂ ਉਹਨਾਂ ਦੇ ਭਾਵ ਨੇ ਜਾਂ ਜਿਹੜੇ ਉਹਨਾਂ ਦੀ ਵਿਚਾਰਧਾਰਾ ਹੈ, ਉਹਨੂੰ ਸਮਝ ਕੇ ਉਹਦੀ ਨੁਮਾਇੰਦਗੀ ਕਰ ਸਕੇ, ਤਾਂ ਸਮੁੱਚੇ ਰੂਪ 'ਚ ਅਸਫਲ ਜ਼ਰੂਰ ਹੋਈ ਹੈ।
ਹੂੰ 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 ਪਰ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਇਹਦੇ ਵਿੱਚ ਬੇਸ਼ੱਕ ਉਹ 84 ਦਾ ਹਮਲਾ ਹੋਵੇ ਜਾਂ ਦਿੱਲੀ ਦੇ ਸਿੱਖ ਕਤਲੇਆਮ ਦੀ ਗੱਲ ਹੋਵੇ, ਉਹਦੇ ਵਿੱਚ ਜਿਹੜੀ ਹਾਕਮ ਧਿਰ ਸੀ ਉਹਨਾਂ ਨੇ ਜਿੱਦਾਂ ਉਹ ਸੈਂਟਰ ਸਰਕਾਰਾਂ ਨੂੰ ਉਕਸਾਇਆ ਵੀ, ਪਰ ਮੈਂ ਇਹ ਵੀ ਦੇਖਦਾ ਵੀ ਜਿਹੜਾ ਸਾਡੀ ਕੌਮ ਦੇ ਬੁੱਧੀਜੀਵੀ ਵਰਗ ਹੈ, ਪੜ੍ਹਿਆ ਲਿਖਿਆ ਵਰਗ ਹੈ, ਜਿਨ੍ਹਾਂ ਨੇ ਕੌਮ ਨੂੰ ਸੇਧ ਦੇਣੀ ਹੁੰਦੀ ਹੈ, ਉਹਨੇ ਵੀ ਇਸ ਚੀਜ਼ ਦੇ ਉੱਪਰ ਆਪਣੀ ਚੁੱਪੀ ਸਾਧੀ ਰੱਖੀ। ਉਹਨਾਂ ਨੇ ਕੋਈ ਬਹੁਤਾ ਇਸ ਗੱਲ ਨੂੰ ਕੌਮ ਦੇ ਵਿੱਚ ਜਾਗਰਤੀ ਪੈਦਾ ਕਰਨ ਦੇ ਲਈ ਨਹੀਂ ਅੱਗੇ ਆਏ ਉਹ।
ਵੇਖੋ, ਉਹਦੇ 'ਚ ਸਾਡੇ ਕੋਲ ਜਿਹੜਾ ਬੁੱਧੀਜੀਵੀ ਵਰਗ ਆ ਜਾਂ ਅਸੀਂ ਰੌਸ਼ਨ ਦਿਮਾਗ ਵਰਗ ਆ, ਉਹ ਸਾਡੇ ਕੋਲ ਇੱਕ ਤਾਂ ਉਹ ਸੀਗਾ ਜਿਹੜਾ ਐਸਟੈਬਲਿਸ਼ਮੈਂਟ ਦੇ ਨਾਲ ਜੁੜਿਆ ਹੋਇਆ ਸੀ। ਸਾਡੇ ਵੱਡੇ ਪੱਧਰ 'ਤੇ ਪੱਤਰਕਾਰ, ਸਾਡੇ ਵੱਡੇ ਜਰਨਲਿਸਟ, ਉਹਨਾਂ ਨੇ ਤਾਂ ਕਿਸੇ ਨਾ ਕਿਸੇ ਰੂਪ 'ਚ ਇਹਨਾਂ ਵਰਤਾਰਿਆਂ ਦੀ ਪਿੱਠ ਪੂਰਤੀ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹੂੰ
ਦੂਸਰੀ ਗੱਲ ਕਿ ਜਿਹੜੇ ਉਸ ਸਮੇਂ ਕੌਮ ਦੇ ਚਿੰਤਕ ਕਹੇ ਜਾ ਸਕਦੇ ਨੇ ਜਾਂ ਕਿਤੇ ਨਾ ਕਿਤੇ ਕੌਮ ਦੀ ਸਮਾਜ ਦੇ ਨਾਲ ਸੇਵਾ ਦੇ ਨਾਲ ਜੁੜੇ, ਪਰ ਮੈਂ ਇੱਕ ਉਦਾਹਰਨ ਦਿੰਦਾ ਕਿ ਚਾਹੇ ਭਗਤ ਪੂਰਨ ਸਿੰਘ ਹੀ ਸੀਗੇ ਪਿੰਗਲਵਾੜੇ ਵਾਲੇ, ਜੇ ਉਹਨਾਂ ਨੇ ਵੀ ਵਿਰੋਧ ਪ੍ਰਗਟਾਇਆ ਤੇ ਮੀਡੀਆ ਨੇ ਉਸ ਵਿਰੋਧ ਨੂੰ ਉਸ ਰੂਪ 'ਚ ਪ੍ਰਗਟ ਨਹੀਂ ਕੀਤਾ ਕਿ ਜਿਹੜੇ ਇਹ ਸਿੱਖ ਨੇ ਜਿਹੜੇ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਰੱਖਦੇ, ਗਰਮ ਦਲ ਦੇ ਨਾਲ ਕੋਈ ਸੰਬੰਧ ਨਹੀਂ ਰੱਖਦੇ, ਜੇਕਰ ਉਹ ਵੀ ਜੂਨ 84 ਦੇ ਘੱਲੂਘਾਰੇ ਦਾ ਵਿਰੋਧ ਕਰ ਰਹੇ ਨੇ ਤਾਂ ਇੱਕ ਬਹੁਤ ਵੱਡੀ ਜਿਹੜੀ ਘਟਨਾ ਉਹ ਵਾਪਰੀ ਹੈ, ਪਰ ਮੀਡੀਆ ਨੇ ਉਸ ਰੂਪ 'ਚ ਪ੍ਰੈਜ਼ੈਂਟ ਨਹੀਂ ਕੀਤਾ।
ਹਾਂਜੀ, ਪ੍ਰਗਟ ਨਹੀਂ ਕੀਤਾ। ਹੂੰ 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 ਹੂੰ
ਦੂਜਾ ਧਿਰ ਜਿਹੜੇ ਇਸ ਸਮੁੱਚੀ ਸਿੱਖ ਕੌਮ ਦੇ ਨਾਲ ਵਾਪਰੇ ਵਰਤਾਰੇ ਦੀ ਦਰਦ ਨੂੰ ਮਹਿਸੂਸ ਕਰਕੇ ਲਿਖਣ ਵਾਲਾ ਜਿਹੜਾ ਲੇਖਕ ਵਰਗ ਸੀਗਾ, ਉਹਦੀਆਂ ਲਿਖਤਾਂ ਨੂੰ ਜਾਂ ਤਾਂ ਪ੍ਰਕਾਸ਼ਿਤ ਨਹੀਂ ਕੀਤਾ ਗਿਆ।
ਹੂੰ ਹੂੰ
ਦੂਸਰੀ ਗੱਲ ਕਿ ਉਹ ਜਿਹੜਾ ਵਰਗ ਸੀ ਜਥੇਬੰਦ ਨਹੀਂ ਸੀ। ਤੀਸਰੀ ਗੱਲ ਸੀ ਕਿ ਉਸ ਵਰਗ ਦਾ ਲੇਖਕ ਜੇ ਕੋਈ ਵੀ ਗੱਲ ਪ੍ਰਕਾਸ਼ਿਤ ਕਰਦਾ ਸੀਗਾ ਤਾਂ ਉਸ ਨੂੰ ਸਰਕਾਰੀ ਦਮਨ ਚੱਕਰ ਦਾ ਸ਼ਿਕਾਰ ਹੋਣਾ ਪੈਂਦਾ ਸੀ।
ਹੂੰ ਹੂੰ
ਚੌਥੀ ਗੱਲ ਸੀ ਕਿ ਸਿੱਖ ਲੀਡਰਸ਼ਿਪ ਦੇ ਵਿੱਚ ਕੋਈ ਵੀ ਇਹੋ ਜਿਹੀ ਸੁਹਿਰਦ ਧਿਰ ਨਹੀਂ ਸੀ ਜਿਹੜੀ ਕਿ ਪੰਥ ਦਰਦ ਦੇ ਬਾਰੇ ਸੁਹਿਰਦਤਾ ਨਾਲ ਲਿਖਣ ਵਾਲੇ ਪੱਤਰਕਾਰਾਂ ਦੀ ਪਿੱਠ ਪੂਰਤੀ ਕਰ ਸਕੇ। ਸੋ ਇਸ ਕਰਕੇ ਬਹੁਤ ਸਮਾਂ, ਮੈਂ ਫਿਰ ਵੀ ਮੈਂ ਕਹੀ ਤਾਂ ਕਿ ਇੰਨਾ ਕੋਈ ਬਹੁਤ ਵੱਡਾ ਸਮਾਂ ਨਹੀਂ ਕੌਮ ਦੀ ਜ਼ਿੰਦਗੀ ਦੇ ਵਿੱਚ। ਜਦੋਂ ਅਸੀਂ ਹੁਣ 32 ਸਾਲਾਂ ਦੇ ਵਿੱਚ ਗੱਲ ਕਰਦੇ ਹਾਂ ਤਾਂ ਇਸ ਵਰਤਾਰੇ ਦੇ ਸਮੁੱਚੇ ਘਟਨਾਕ੍ਰਮ ਦੇ ਵਿੱਚ ਸਿੱਖਾਂ ਦੇ ਰਹਿਨੁਮਾ ਆਗੂ ਰੂਪ 'ਚ ਉੱਭਰੇ ਜਿਹੜੇ sant jarnail singh bhindrawale ਨੇ, ਇਹਨਾਂ 30 ਸਾਲਾਂ ਦੇ ਵਿੱਚ ਉਹਨਾਂ ਦੀ ਸ਼ਖਸੀਅਤ ਉੱਭਰ ਕੇ ਸਾਹਮਣੇ ਆ ਗਈ ਹੈ।
ਹਾਂਜੀ।
ਜਦੋਂ ਬਿਲਕੁਲ ਇਹੀ ਵਰਤਾਰਾ ਅਸੀਂ ਬੰਦਾ ਸਿੰਘ ਬਹਾਦਰ ਤੇ ਢੁਕਾ ਕੇ ਵੇਖਦੇ ਹਾਂ ਤਾਂ ਉਹਨਾਂ ਦੀ ਸ਼ਖਸੀਅਤ ਨੂੰ ਨਿਖਾਰਨ ਦੇ ਵਿੱਚ ਕੌਮ ਦੇ ਲੇਖਕਾਂ ਨੂੰ 225 ਸਾਲ ਲੱਗ ਗਏ।
ਹੂੰ ਹੂੰ ਹੂੰ
ਸੋ ਇਸ ਕਰਕੇ ਇਹ ਅੱਜ ਦੀ ਗੱਲ ਨਹੀਂ ਹੈ, ਤਕਰੀਬਨ ਇਹ ਘਟਨਾਕ੍ਰਮ ਜਾਂ ਕਹਿ ਸਕਦੇ ਹੋ ਕਿ ਇਹ ਵਰਤਾਰਾ ਸਿੱਖ ਕੌਮ ਦੇ ਨਾਲ ਸਮੇਂ ਤੋਂ ਵਾਪਰਦਾ ਰਿਹਾ।
ਹੂੰ। ਡਾਕਟਰ ਸਾਹਿਬ, ਜਿੱਦਾਂ ਮਤਲਬ ਕਿ ਆਪਾਂ ਗੱਲ ਕਰਦੇ ਹਾਂ ਸਟੇਟ ਦੀ ਜਾਂ ਮਤਲਬ ਕਿ ਬੁੱਧੀਜੀਵੀ ਵਰਗ ਦੀ, ਅਤੇ ਸੰਵਿਧਾਨਕ ਤੌਰ 'ਤੇ ਵੀ ਜੇ ਆਪਾਂ ਦੇਖੀਏ ਤਾਂ ਇਸ ਮੁੱਦੇ ਨੂੰ ਸਿੱਖ ਕੌਮ ਨਾਲ ਜਿਹੜੀਆਂ ਹੋ ਰਹੀਆਂ ਸੰਵਿਧਾਨਕ ਵਧੀਕੀਆਂ ਨੇ ਉਹਨਾਂ ਨਾਲ ਜੋੜ ਕੇ ਕਿਵੇਂ ਵੇਖਿਆ ਜਾ ਸਕਦਾ?
ਵੇਖੋ ਜੀ, ਸਭ ਤੋਂ ਵੱਡੀ ਗੱਲ ਜਿਹੜੀ ਕਿ ਇਹਨੂੰ ਅਸੀਂ ਸੰਵਿਧਾਨਿਕ ਨਜ਼ਰੀਏ ਤੋਂ ਕਿਵੇਂ ਵੇਖ ਸਕਦੇ ਹਾਂ। ਜਿਸ ਤਰ੍ਹਾਂ ਹੁਣ ਬਾਪੂ ਸੂਰਤ ਸਿੰਘ ਬੈਠੇ ਨੇ, ਤਾਂ ਬਾਪੂ ਸੂਰਤ ਸਿੰਘ ਵੇਖੋ ਉਹਨਾਂ ਦੀ ਇਸ ਭੁੱਖ ਹੜਤਾਲ ਦੇ ਉੱਪਰ ਜਾਂ ਕੌਮੀ ਸਿਧਾਂਤਕ ਨਜ਼ਰੀਏ ਤੋਂ ਸਹਿਮਤ ਹੋਣਾ ਜਾਂ ਨਾ ਹੋਣਾ ਕਿਸੇ ਵਿਅਕਤੀ ਦਾ ਜਾਂ ਵਿਅਕਤੀਗਤ ਤੌਰ 'ਤੇ ਉਹ ਵੱਖਰੀਆਂ ਗੱਲਾਂ ਨੇ।
ਹਾਂਜੀ।
ਪਰ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਕਿ ਪੰਥ ਪ੍ਰਸਤੀ ਪ੍ਰਤੀ ਜਿਹੜੀ ਬਾਪੂ ਸੂਰਤ ਸਿੰਘ ਹੁਣਾਂ ਦੀ ਸ਼ਖਸੀਅਤ ਹੈ, ਜਿੰਨਾ ਕਿ ਮੈਂ ਉਹਨਾਂ ਨੂੰ ਪਿਆਰ ਨਾਲ ਮਿਲਿਆ ਜਾਂ ਮੈਂ ਜਾਣਦਾ ਕਿ sant jarnail singh ਦੇ ਵੀ ਉਹ ਕਾਫੀ ਕਰੀਬੀ ਸਾਥੀ ਰਹੇ ਨੇ।
ਹੂੰ। ਕਰੋ ਵੀ ਰਹੇ ਨੇ, ਬਿਲਕੁਲ।
ਉਸ ਤੋਂ ਬਾਅਦ ਸੰਘਰਸ਼ ਦੇ ਵਿੱਚ ਵੀ ਉਹਨਾਂ ਨੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕੀਤਾ ਅਤੇ ਅੱਜ ਵੀ ਜਿਸ ਤਨਦੇਹੀ, ਦ੍ਰਿੜਤਾ ਅਤੇ ਮਾਨਸਿਕ ਚੜ੍ਹਦੀ ਕਲਾ ਦੇ ਨਾਲ ਉਹ ਜਿਸ ਤਰ੍ਹਾਂ ਉਹ ਕੌਮੀ ਸਮੱਸਿਆਵਾਂ ਦਾ ਇੱਕ ਕਹਿ ਸਕਦੇ ਹੋ ਕਿ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਮਾਧਾਨ ਕੱਢਣ ਦੇ ਵਿੱਚ ਆਪਣੀ ਪ੍ਰਾਣਾਂ ਦੀ ਆਹੂਤੀ ਦੇਣ ਨੂੰ ਤਿਆਰ ਨੇ, ਤਾਂ ਉਹਨਾਂ ਦੀ ਇਮਾਨਦਾਰੀ, ਦ੍ਰਿੜਤਾ ਔਰ ਉਹਨਾਂ ਦੇ ਅਕੀਦੇ ਪ੍ਰਤੀ ਤਾਂ ਸ਼ੰਕਾ ਨਹੀਂ ਕੀਤੀ ਜਾ ਸਕਦੀ।
ਹੂੰ। ਨਹੀਂ ਕੀਤਾ ਜਾ ਸਕਦਾ।
ਹੁਣ ਇਸ ਸਮੱਸਿਆ ਦਾ ਜਦੋਂ ਅਸੀਂ ਸੰਵਿਧਾਨਕ ਰੂਪ 'ਚ ਵੇਖਦੇ ਹਾਂ ਕਿ ਇੱਕ ਬਜ਼ੁਰਗ ਜਿਹੜਾ ਅਮਰੀਕਾ ਦੇ ਵਿੱਚ ਚੈਨ ਦੀ ਜ਼ਿੰਦਗੀ ਜੀ ਸਕਦਾ, ਉਹ ਪੰਜਾਬ ਦੇ ਉੱਪਰ ਭੁੱਖ ਹੜਤਾਲ ਦੇ ਜਿਹੜਾ ਹੈਗਾ ਉਹਦਾ ਮੁੱਦਾ, ਉਹਦੇ ਉੱਪਰ ਉਹ ਮੰਜੇ 'ਤੇ ਅੱਡੀਆਂ ਕਿਉਂ ਰਗੜਦੇ ਨੇ ਜਾਂ ਇਸ ਕੁਰਬਾਨੀ ਦੇ ਵਾਸਤੇ ਕਿਉਂ ਤਿਆਰ ਨੇ?
ਹਾਂਜੀ। ਹੂੰ ਹੂੰ
ਇਹਦੇ ਵਿੱਚ ਮੂਲ ਰੂਪ ਦੇ ਵਿੱਚ ਜਦੋਂ ਅਸੀਂ ਸੰਵਿਧਾਨ ਦੀ ਧਾਰਾ 25 ਨੂੰ ਪੜ੍ਹਦੇ ਹਾਂ ਤਾਂ ਉਸ ਧਾਰਾ ਦੇ ਵਿੱਚ ਮੈਂ ਕਹਿੰਦਾ ਹੈ ਕਿ ਸਿੱਖਾਂ ਨੂੰ ਇਨਸਾਫ ਦੀ ਗੱਲ ਤਾਂ ਕਿੱਥੋਂ ਹੋਣੀ ਆ। ਇੱਕ ਪਾਸੇ ਤਾਂ ਸਾਨੂੰ ਇੱਕ ਬਹੁਗਿਣਤੀ ਕੌਮ ਦਾ ਹਿੱਸਾ ਕਿਹਾ ਜਾ ਰਿਹਾ, ਅਤੇ ਜੇ ਸਾਨੂੰ ਬਹੁਗਿਣਤੀ ਕੌਮ ਦਾ ਹਿੱਸਾ ਮੰਨਿਆ ਜਾ ਰਿਹਾ ਤਾਂ ਫਿਰ ਸਾਨੂੰ ਜਿਹੜੇ ਹੱਕ ਨੇ ਉਹ ਬਹੁਗਿਣਤੀ ਕੌਮ ਵਾਲੇ ਕਿਉਂ ਨਹੀਂ ਦਿੱਤੇ ਜਾ ਰਹੇ?
ਹੂੰ ਹੂੰ
ਸੋ ਇਹ ਜਿਹੜੇ ਸੰਵਿਧਾਨ ਦੇ ਦੋਹਰੇ ਮਾਪਦੰਡ ਸਿੱਖਾਂ ਉੱਪਰ ਅਪਣਾਏ ਜਾ ਰਹੇ ਨੇ, ਉਹੀ ਇਸ ਮੂਲ ਸਮੱਸਿਆ ਦੀ ਜੜ੍ਹ ਨੇ ਕਿ ਜਿੱਥੇ ਸਾਡੀ ਕੌਮੀਅਤ ਤੌਰ ਦੇ ਏਕਾ ਕੇਂਦਰ ਤੇ ਇੱਕ ਅਕਾਲ ਦੀ ਗੱਲ ਆਉਂਦੀ ਹੈ, ਉੱਥੇ ਤਾਂ ਸਾਨੂੰ ਜੋੜ ਦਿੱਤਾ ਜਾਂਦਾ ਕਿ ਅਸੀਂ ਹਿੰਦੂ ਧਰਮ ਦਾ ਇੱਕ ਹਿੱਸਾ।
ਹੂੰ
ਜਿੱਥੇ ਸਿੱਖ ਦੀ ਆਇਡੈਂਟੀਟੀ ਦੀ, ਉਹਦੀ ਕੌਮੀ ਨਜ਼ਰੀਏ ਦੀ ਜਾਂ ਉਹਦੀ ਕੌਮੀ ਪਛਾਣ ਦੀ ਗੱਲ ਆਉਂਦੀ ਹੈ, ਉੱਥੇ ਕਹਿ ਦਿੱਤਾ ਜਾਂਦਾ ਕਿ ਅਸੀਂ ਹਿੰਦੂ ਧਰਮ ਦਾ ਹਿੱਸਾ ਹੈ। ਪਰ ਜਿੱਥੇ ਉਹਦੇ ਹੱਕਾਂ ਦੀ ਗੱਲ ਆਉਂਦੀ ਹੈ, ਉੱਥੇ ਉਹਦੇ ਨਾਲ ਵਿਤਕਰਾ ਕੀਤਾ ਜਾਂਦਾ।
ਹੂੰ
ਸੋ ਇਹ ਸੰਵਿਧਾਨਕ ਗੁਲਾਮੀ ਇਵੇਂ ਦੀ ਹੈ ਜਿਹਦੇ ਵਿੱਚ ਸਿੱਖ ਨੂੰ ਉਸ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹਨੂੰ ਕਿਹਾ ਤੇ ਜਾ ਰਿਹਾ ਕਿ ਤੂੰ ਇਸ ਦੇਸ਼ ਦਾ ਵਾਸੀ ਹੈ, ਪਰ ਉਸ ਦੇਸ਼ ਦੇ ਵਾਸੀ ਦੇ ਉਹਨੂੰ ਹੱਕ ਨਹੀਂ ਦਿੱਤੇ ਹੱਕ ਨਹੀਂ ਦਿੱਤੇ ਜਾ ਰਹੇ।
ਹੂੰ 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 ਜਾ ਰਹੇ। ਜਿਸ ਤਰ੍ਹਾਂ ਆਪਾਂ ਹੁਣ ਬਾਪੂ ਸੂਰਤ ਸਿੰਘ ਜੀ ਦੀ ਵੀ ਗੱਲ ਕਰੀਏ ਤੇ ਉਹਨਾਂ ਨੂੰ ਚਾਰੇ ਪਾਸਿਓਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੂੰ ਜੇ ਸਰਕਾਰਾਂ ਵੱਲੋਂ ਚੁਣੌਤੀਆਂ ਫੇਸ ਕਰਨੀਆਂ ਪੈ ਰਹੀਆਂ, ਤੇ ਮੈਂ ਕਹਿੰਦਾ ਆਪਣੀ ਕੌਮ ਵੱਲੋਂ ਵੀ ਉਹਨਾਂ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਫਿਰ ਦੇਖੋ ਜੇ ਹਿਊਮਨ ਰਾਈਟ ਸੰਸਥਾਵਾਂ ਨੇ ਹੁਣ ਜੇ ਤੇ ਮਤਲਬ ਕਿ ਆਪਣੇ ਅੰਨਾ ਹਜ਼ਾਰੇ ਮੈਂ ਕਿ ਭੁੱਖ ਹੜਤਾਲ ਰੱਖਦਾ ਤੇ ਪੂਰਾ ਦੇਸ਼ ਦਾ ਮੀਡੀਆ ਉਹਦੇ ਆਲੇ ਦੁਆਲੇ ਘੁੰਮਦਾ, ਪੂਰੀ ਜਿਹੜੀਆਂ ਹਿਊਮਨ ਰਾਈਟ ਸੰਸਥਾ ਨੇ ਉਹਦੇ ਆਲੇ ਦੁਆਲੇ ਘੁੰਮਦੀਆਂ ਨੇ, ਪਰ ਬਾਪੂ ਜੀ ਦੇ ਦੁਆਲੇ ਨਾ ਤੇ ਮੀਡੀਏ ਨੇ ਹੀ ਮਤਲਬ ਕਿ ਆ ਕੇ ਉਹਦੇ ਉਸ ਨੂੰ ਕਵਰ ਕਰਨ ਦੀ ਗੱਲ ਕੀਤੀ ਹੈ ਤੇ ਨਾ ਹੀ ਹਿਊਮਨ ਰਾਈਟ ਸੰਸਥਾਵਾਂ ਨੇ। ਇਹਦਾ ਕੀ ਕਾਰਨ ਹੈ?
ਵੇਖੋ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤੇ ਕਿ ਜਿਹੜੀਆਂ ਭਾਰਤ ਦੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ, ਜਿਹਨਾਂ ਨੂੰ ਅਸੀਂ ਹਿਊਮਨ ਰਾਈਟ ਆਰਗੇਨਾਈਜੇਸ਼ਨ ਕਹਿੰਦੇ ਹਾਂ, ਸਾਰਿਆਂ ਨੂੰ ਦੋਸ਼ੀ ਤਾਂ ਨਹੀਂ ਠਹਿਰਾਇਆ ਜਾ ਸਕਦਾ, ਪਰ ਜੇ ਵੱਡੇ ਰੂਪ 'ਚ ਵੇਖੀਏ ਤਾਂ ਜਿਹੜੀਆਂ ਹਿੰਦੁਸਤਾਨ ਦੇ ਵਿੱਚ ਕੰਮ ਕਰ ਰਹੀਆਂ ਬਹੁਤੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ, ਉਹ ਕਿਸੇ ਨਾ ਕਿਸੇ ਰਾਜਨੀਤਿਕ ਜਥੇਬੰਦੀ ਦਾ ਹੀ ਹਿੱਸਾ ਨੇ।
ਹੂੰ
ਅਤੇ ਜਿਸ ਰਾਜਨੀਤਿਕ ਨਜ਼ਰੀਏ ਦੇ ਵਿੱਚ ਕਿਸੇ ਰਾਜਨੀਤਿਕ ਜਥੇਬੰਦੀ ਨੂੰ ਕਿਸੇ ਵੀ ਇਵੇਂ ਦੇ ਵਰਤਾਰੇ ਦਾ ਲਾਭ ਪਹੁੰਚਣਾ ਹੁੰਦਾ, ਤਾਂ ਉਹ ਜਿਹੜੀਆਂ ਮਨੁੱਖੀ
ਹੂੰ।